ਅੱਜ ਸਵੇਰੇ ਤੜਕੇ ਮੋਹਾਲੀ ਦੇ ਪਿੰਡ ਸੋਹਾਣਾ ਦੇ ਵਿੱਚ ਇੱਕ ਬਰਤਨਾਂ ਵਾਲੀ ਦੁਕਾਨ ਤੇ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਨਾਲ ਦੁਕਾਨ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ। ਸਭ ਤੋਂ ਪਹਿਲਾਂ ਧੂਏ ਦੀਆਂ ਲਪਟਾਂ ਉੱਚੀਆਂ ਉੱਠੀਆਂ ਤਾਂ ਫਿਰ ਦੇਖਦੇ ਹੀ ਦੇਖਦੇ ਇੱਕੋ ਦਮ ਅੱਗ ਭਿਆਨਕ ਹੋ ਗਈ ਤੇ ਕਿਸੇ ਨੂੰ ਵੀ ਸਮਝ ਨਹੀਂ ਆ ਰਿਹਾ ਸੀ ਕਿ ਕੀ ਕੀਤਾ ਜਾਵੇ। ਇਸ ਮੌਕੇ ਦੀ ਸੂਚਨਾ ਮਿਲਣ ਤੇ ਮੋਹਾਲੀ ਦੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚੀਆਂ ਅਤੇ ਕਈ ਘੰਟਿਆਂ ਦੀ ਮੁਸ਼ਕਲ ਤੋਂ ਬਾਅਦ ਅੱਗ ਨੂੰ ਕਾਬੂ ਪਾਇਆ ਗਿਆ। ਹਜੇ ਤੱਕ ਅੱਗ ਲੱਗਣ ਦੇ ਕਾਰਨ ਨਹੀਂ ਪਤਾ ਲੱਗੇ।
ਕੀ ਨਾਮ ਆ?
ਅਮਨ।
ਕਾਹਦੀ ਦੁਕਾਨ ਆ ਤੁਹਾਡੀ ਇੱਥੇ ਸੋਹਾਣੇ?
ਬਰਤਨਾਂ ਦੀ।
ਕੀ ਹੋਇਆ ਤੇ ਅੱਜ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਸਾਨੂੰ ਵੀਰ ਜੀ 5:30 ਵਜੇ ਪਤਾ ਲੱਗਿਆ ਕਿ ਮਾਰਕੀਟ ਤੋਂ ਫੋਨ ਆਇਆ ਸੀ ਕਿ ਤੁਹਾਡੀ ਸ਼ਾਪ ਦੀ ਮਤਲਬ ਧੂੰਆਂ ਨਿਕਲ ਰਿਹਾ ਸ਼ਾਪ ਦੇ ਬਾਹਰ। ਤਾਂ ਫਿਰ ਅਸੀਂ 15 ਮਿੰਟ 'ਚ ਇੱਥੇ ਪਹੁੰਚ ਗਏ ਤੇ 5:30, 5:45 ਵਜੇ ਫਾਇਰ ਬ੍ਰਿਗੇਡ ਆਈ ਹੈ ਤੇ ਉਹਨਾਂ ਨੇ ਮਤਲਬ
ਉਸ ਟਾਈਮ ਅੱਗ ਲੱਗੀ ਹੋਈ ਸੀ ਜਾਂ ਬੁਝ ਗਈ ਸੀ?
ਉਸ ਟਾਈਮ ਲੱਗੀ ਹੋਈ ਸੀ ਅੱਗ।
ਕਿੰਨਾ ਕੁ ਨੁਕਸਾਨ ਲੱਗਦਾ ਤੁਹਾਨੂੰ ਕੀ ਇਹਦੇ ਵਿੱਚ?
ਸਰ, ਆਲਰੇਡੀ ਸਰ ਸਾਰੀ ਦੁਕਾਨ ਡੈਮੇਜ ਹੋ ਗਈ ਸਰ। ਸਾਰੀ ਦੁਕਾਨ ਡੈਮੇਜ ਹੋ ਗਈ ਸਰ।
ਅਪਰੋਕਸੀਮੇਟਲੀ ਫਿਰ ਵੀ?
ਹੈ ਸਰ, ਕਰੋੜ ਖੰਡ ਦੇ ਕਰੀਬ ਨੁਕਸਾਨ ਹੈ ਸਰ ਸਾਡਾ।
ਇੰਸ਼ੋਰੈਂਸ ਕਰਾਈ ਹੋਈ ਸੀ ਜਾਂ ਮਤਲਬ?
ਇੰਸ਼ੋਰੈਂਸ ਸਰ ਬ੍ਰਦਰ ਨੂੰ ਪਤਾ ਹੋਏਗਾ ਕੀ ਕਰਾਈ, ਨਹੀਂ ਕਰਾਈ ਸਰ, ਕੁਝ ਨਹੀਂ ਕਹਿ ਸਕਦੇ ਜੀ ਫਿਲਹਾਲ।
ਕਾਰਨ ਕੀ ਲੱਗਦਾ ਤੁਹਾਨੂੰ? ਸ਼ਾਰਟ ਸਰਕਟ ਲੱਗਦਾ ਜਾਂ ਕੋਈ ਹੋਰ ਕਾਰਨ ਲੱਗਦਾ ਅੱਗ ਦਾ?
ਸ਼ਾਰਟ ਹੀ ਹੋਈ ਹੈ ਸਰ ਕੀ। ਅੱਛਾ। ਹੁਣ ਸਾਡੇ ਜੋ ਪਤਾ, 4:30 ਵਜੇ ਫੋਨ ਆਇਆ ਸਰ।
ਕਦੇ ਪਹਿਲਾਂ ਵੀ ਇਸ ਤਰ੍ਹਾਂ ਕਦੇ ਹੋਇਆ, ਕਦੇ ਸ਼ਾਰਟ ਸਰਕਟ?
ਪਹਿਲਾਂ ਕਦੀ ਨਹੀਂ ਏਦਾਂ ਹੋਇਆ ਪਹਿਲਾਂ।
ਕਦੇ ਸਪਾਰਕ ਸਪੂਰਕ ਹੋਈ ਹੋਵੇ ਇੱਥੋਂ ਜਾਂ ਕਦੇ ਇਸ ਤਰ੍ਹਾਂ?
ਨਹੀਂ, ਨਹੀਂ ਸਰ, ਐਡਾ ਨੁਕਸਾਨ ਤਾਂ ਵੀ ਨਹੀਂ ਸਰ, ਤਾਂ ਵੀ ਨਹੀਂ ਕਦੀ ਹੋਇਆ।
ਮਤਲਬ ਤੁਹਾਨੂੰ ਲੱਗਦਾ ਕਿ ਕਰੋੜਾਂ ਰੁਪਏ ਦਾ ਨੁਕਸਾਨ ਤੁਹਾਡਾ ਹੋ ਚੁੱਕਾ?